ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ। ਭਾਈ, ਸਾਰੇ ਨਗਰ ਨਿਵਾਸੀਆਂ ਨੂੰ ਬੇਨਤੀ ਹੈ ਕਿ ਬੇਨਤੀ ਧਿਆਨ ਨਾਲ ਸੁਣ ਲਓ ਭਾਈ, ਜੋ ਕਿ ਆਪਣੇ ਮਾਨਸਾ ਦੀ ਸੜਕ ਤੇ ਪੰਪ ਹੈ, ਉਹਦੇ ਕੋਲ ਭਾਈ ਹਲਕਾ ਬੰਦਾ ਫਿਰਦਾ ਹੈ, ਜੋ ਕਿ ਆਪਣੇ ਪਿੰਡ ਨੂੰ ਆਉਂਦਾ ਦੇਖਿਆ ਗਿਆ ਹੈ। ਸੋ ਆਪੋ ਆਪਣਾ ਬਚਾਅ ਰੱਖਣਾ ਭਾਈ, ਰਾਤ ਨੂੰ ਕਿਸੇ ਨੇ ਗੇਟ ਨਾ ਖੋਲਣਾ। ਦੁਬਾਰਾ ਫੇਰ ਦੱਸਿਆ ਜਾਂਦਾ ਹੈ ਕਿ ਬੇਨਤੀ ਭਾਈ ਪੰਪ ਵਾਲਿਆਂ ਵੱਲੋਂ ਆਈ ਹੈ, ਜੋ ਕਿ ਮਾਨਸਾ ਨੂੰ ਜਾਂਦੇ ਆਪਾਂ, ਰਸਤੇ ਦੇ ਵਿੱਚ ਪੰਪ ਆਉਂਦਾ ਹੈ, ਪੈਟਰੋਲ ਪੰਪ। ਉਹਨਾਂ ਵੱਲੋਂ ਬੇਨਤੀ ਹੈ ਕਿ ਭਾਈ ਹਲਕਾ ਬੰਦਾ ਫਿਰਦਾ ਹੈ, ਜੋ ਕਿ ਆਪਣੇ ਪਿੰਡ ਨੂੰ ਆਉਂਦਾ ਦੇਖਿਆ ਗਿਆ ਹੈ। ਸੋ ਬੇਨਤੀ ਹੈ ਕਿ ਆਪੋ ਆਪਣਾ ਬਚਾਅ ਰੱਖਣਾ ਭਾਈ, ਰਾਤ ਨੂੰ ਕਿਸੇ ਨੇ ਗੇਟ ਨਾ ਖੋਲਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।